ਆਓ ਬਈ, ਹਵਾਨੇ ਦੀ ਨਿਗਾਹ ਮਾਰੋ, ਬਹੁਤ ਸੋਹਣਾ ਹਵਾਨਾ ਤਿਆਰ ਕੀਤਾ ਕਰਮ ਵਾਲੀ ਨੇ ਦੋਸਤੋ। ਇੱਥੇ ਆਉਂਗੇ ਤਾਂ ਰੂਹ ਖੁਸ਼ ਹੋ ਜੂ ਦੋਸਤੋ। ਵੇਖ ਸਕਦੇ ਆ, ਬਹੁਤ ਸੋਹਣਾ ਹਵਾਨਾ ਤਿਆਰ ਕੀਤਾ ਹੋਇਆ। ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ Sukhraj dairy farming ਦੇ ਵਿੱਚ। ਦੋਸਤੋ ਅੱਜ ਫੇਰ ਬਾਈ ਗੁਰਮੀਤ ਕੋਲੇ ਪਹੁੰਚੇ ਦੋਸਤੋ, ਪਿੰਡ ਕਿੰਗਰੇ ਦੇ ਵਿੱਚ, ਜ਼ਿਲ੍ਹਾ ਫਰੀਦਕੋਟ ਪੈ ਜਾਂਦਾ ਦੋਸਤੋ ਇਸ ਪਿੰਡ ਨੂੰ, ਤੇ ਤਹਿਸੀਲ ਦੋਸਤੋ ਸਾਦਕ ਪੈਂਦੀ ਹੈ। ਸਾਦਕ ਤੋਂ ਤਕਰੀਬਨ ਦੋਸਤੋ ਚਾਰ ਕਿਲੋਮੀਟਰ ਦੂਰੀ ਤੇ ਇਹ ਪਿੰਡ ਹੈਗਾ। ਤੇ ਦੋਸਤੋ ਤੁਹਾਨੂੰ ਹਮੇਸ਼ਾ ਹੀ ਦੱਸੀਦਾ, ਜਦੋਂ ਬਾਈ ਕੋਲੇ ਆਈਦਾ ਨਾ, ਚੰਗੇ ਤੋਂ ਚੰਗਾ ਪਸ਼ੂ ਹੁੰਦਾ। ਅੱਜ ਦੋਸਤੋ ਬਹੁਤ ਚੰਗੀ ਗੱਭਣ ਵਹਿੜ ਵਿਕਾਊ ਆ ਦੋਸਤੋ ਬਾਈ ਕੋਲੇ। ਡਿਟੇਲ ਦੋਸਤੋ ਬਾਈ ਤੋਂ ਲੈ ਕੇ ਤੁਹਾਡੇ ਨਾਲ ਸਾਂਝੀ ਕਰਾਂਗੇ। ਜਿਨ੍ਹਾਂ ਵੀਰਾਂ ਨੇ ਦੋਸਤੋ ਹਜੇ ਤਾਈਂ ਆਪਣੇ Sukhraj dairy farm channel ਨੂੰ ਦੋਸਤੋ ਸਬਸਕ੍ਰਾਈਬ ਨਹੀਂ ਕੀਤਾ, ਉਹਨਾਂ ਵੀਰਾਂ ਨੂੰ ਰਿਕੁਐਸਟ ਆ ਵੀ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਫੇਸਬੁੱਕ ਪੇਜ ਨੂੰ ਦੋਸਤੋ ਫੋਲੋ ਕਰ ਲਿਓ। ਪ੍ਰੋਪਰ ਜਾਣਕਾਰੀ ਬਾਈ ਤੋਂ ਲੈ ਲੈਂਦੇ ਆ। ਆਓ ਬਾਈ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ, ਹੋਰ ਰਵਿੰਦਰ ਕੀ ਹਾਲ ਆ?
ਠੀਕ ਆ ਬਾਈ, ਹੋਰ ਠੀਕ ਠਾਕ ਬਾਈ?
ਵਧੀਆ ਵੀਰੇ, ਤੁਸੀਂ ਦੱਸੋ?
ਠੀਕ ਆ। ਅੱਜ ਫੇਰ ਟੌਪ ਦਾ ਨਗੀਨਾ ਹੀ ਲਿਆਂਦਾ ਬਾਈ ਹੈਂ?
ਹਾਂ, ਟੌਪ ਹੀ ਆ ਵੀਰੇ।
ਠੀਕ ਆ। ਤੇ ਬਾਈ ਇੱਕ ਵਾਰੀ ਆਪਣਾ ਨਾਂ ਤੇ ਨੰਬਰ ਦੱਸ ਦੀ।
ਨਾਮ ਵੀਰੇ ਗੁਰਮੀਤ ਸਿੰਘ, ਪਿੰਡ ਕਿੰਗਰਾ, ਜ਼ਿਲ੍ਹਾ ਫਰੀਦਕੋਟ, ਮੋਬਾਈਲ ਨੰਬਰ ਸਤਾਨਵੇਂ ਸੱਤ ਛਿਆਨਵੇਂ ਪੰਤਾਲੀ ਅੱਠ ਤੇਤੀ।
ਠੀਕ ਆ। ਠੀਕ ਆ। ਠੀਕ ਆ। ਅੱਜ ਫਿਰ ਇੱਕ ਨਾਗ ਹੀ ਹੈ ਬਾਈ?
ਹਾਂ ਸੀਗੇ ਵੀਰੇ, ਤੇਰੇ ਆਉਣ ਤੋਂ ਪਹਿਲਾਂ ਇੱਕ ਨੰਗ ਫੁੱਟ ਚੜਾਇਆ।
ਠੀਕ ਠੀਕ ਹੈ।
ਹਾਂ,
ਤੇ ਅੱਜ ਬਈ ਇਹਦੀ ਗੱਲ ਕਰ ਲਈਏ ਚ ਵੀ ਕਿੰਨਵਾਂ ਸੂਆ ਸੂਣਾ ਇਹਨੇ?
ਇਹਨੇ ਵੀਰੇ ਦੂਜਾ ਸੂਆ ਰੀਜਨਲ ਸੂਣਾ ਹੈ।
ਠੀਕ ਆ, ਦੂਜਾ ਸੂਆ ਸੂਣਾ।
ਹਾਂਜੀ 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 ਹਾਂਜੀ।
ਕਿੰਨੇ ਦਿਨ ਲੈ ਜੂਗੀ ਬਈ?
ਇਹ ਵੀਰੇ ਮਾਲਕਾਂ ਦੇ ਦੱਸਣ ਮੁਤਾਬਕ ਤਾਂ ਅਠਾਈ ਤਰੀਕ ਨੂੰ ਦਿਨ ਪੂਰੇ ਆ।
ਅਠਾਈ ਤਰੀਕ ਨੂੰ ਅੱਜ।
ਕਈ ਵਾਰ ਜਾਨਵਰ ਗੱਡੀ 'ਚ ਮੰਨ ਕੇ ਚੜ੍ਹਦਾ ਉਤਰਦਾ, ਪਾਸ ਪੂਸ ਕਰੀਦਾ, ਉਹਦੇ ਨਾਲ ਕੋਈ ਇੱਕ ਦੋ ਦਿਨ ਇੱਧਰ ਉੱਧਰ ਵੀ ਕਰ ਸਕਦਾ, ਪਰ ਤਿਆਰੀ ਤੂਰੀ ਤਾਂ ਫੁੱਲ ਆ ਹੁਣ ਵੀ।
ਠੀਕ ਠੀਕ ਆ, ਲਗਭਗ ਪੰਜ ਚਾਰ ਦਿਨ ਲੈ ਜੂ।
ਹਾਂਜੀ, ਪੰਜ ਚਾਰ ਦਿਨ ਲੈਂਦੀ ਹੈ ਜੀ। ਹਾਂਜੀ ਹਾਂ
ਠੀਕ ਆ। ਤੇ ਬਈ ਦੁੱਧ ਦਾ ਅਨੁਮਾਨ ਕਿੰਨਾ ਵੀ ਹਵਾਨੇ ਦੇ ਪੱਖ ਤੋਂ ਵੇਖੀਏ, ਹਵਾਨਾ ਬਹੁਤ ਸੋਹਣਾ ਖੁੱਲਾ ਹਵਾਨਾ, ਤੇ ਕਿੰਨਾ ਅਨੁਮਾਨ ਕਰਦਾ ਬਈ?
ਵੀਰੇ, ਮਾਲ ਮਾਲਕਾਂ ਦੇ ਦੱਸਣ ਮੁਤਾਬਕ ਤਾਂ ਇਹ ਚਾਲੀ ਨੂੰ ਹੱਥ ਲਾਊਗੀ ਜੀ ਐਤਕੀ।
ਠੀਕ ਆ।
ਪੈਂਤੀ ਛੱਤੀ ਲੀਟਰ ਕਹਿੰਦੇ, ਸੈਂਤੀ ਲੀਟਰ, ਸੈਂਤੀ ਲੀਟਰ ਤੱਕ ਵੀ ਉਹਨਾਂ ਨੇ ਤਾਂ ਕਿਹਾ ਕੱਢਿਆ, ਪਰ ਮੇਰਾ ਗੈਸ ਇਹ ਆ ਜਿਹੜੇ ਹਿਸਾਬ ਨਾਲ ਭਰੀ ਬੈਠੀ ਹਵਾਨਾ ਵੀ ਤੀਹ ਤੋਂ ਪਲੱਸ ਚੱਲੂਗੀ ਸਟਾਰਟਿੰਗ ਤੋਂ, ਇਹ ਮਨ ਨੂੰ ਹੱਥ ਲਾਊਗੀ ਵੀਰੇ।
ਠੀਕ ਠੀਕ ਆ। ਠੀਕ ਹੈ।
ਬਾਕੀ ਜਿਹਨੇ ਵੀ ਲੈਣਾ ਉਹ ਆਪਣੇ ਤੋਂ ਜ਼ਿਆਦਾ ਸਿਆਣਾ ਵੀਰੇ, ਉਹ ਆਪਦੀ ਦੇਖ ਪਰਖ ਕਰਕੇ ਹਨਾ ਲਵੇ, ਪਰ ਜਾਨਵਰ ਦੱਸਦਾ।
ਠੀਕ ਹੈ। ਠੀਕ। ਪਹਿਲੇ ਸੂਏ ਪੈਂਤੀ ਛੱਤੀ ਲੀਟਰ ਕੱਢਿਆ।
ਹਾਂ ਹਾਂ, ਕੱਢਿਆ ਕੱਢਿਆ ਵੀਰੇ। ਬਾਕੀ ਚੰਗੇ ਰਿਕਾਰਡ ਵਾਲੀ ਵੱਛੀ ਹੈ ਵੀਰੇ, ਪੀਡੀਐਫ ਤੇ ਸੀਮਨ ਤੋਂ ਦੀ ਆਪ ਹੈ ਇਹ।
ਠੀਕ। ਪੀਡੀਐਫ ਇਹਦੇ ਸੀਮਨ ਦੀ ਆਪ, ਆਕਾਸ਼ਦੀਪ ਦਾ ਅੱਗੇ ਸੀਮਨ ਅੱਗੇ ਲੱਗਿਆ ਹੋਇਆ।
ਹਾਂਜੀ, ਆਕਾਸ਼ਦੀਪ ਦੇ ਸੀਮਨ ਲੱਗਿਆ ਵੀਰੇ। ਹਾਂ ਹਾਂਜੀ ਹਾਂਜੀ
ਠੀਕ ਆ। ਲਓ ਵੀ ਚਾਰੇ ਪੱਖ ਤੋਂ ਤੁਹਾਨੂੰ ਵਿਖਾਉਣੇ। ਹਵਾਨੇ ਦੀ ਗੱਲ ਕਰੀਏ ਨਾ ਦੋਸਤੋ, ਜੇ ਕਹਿ ਦਈਏ ਡਰਮ ਦੁੱਧ ਦਾ ਕੱਢਿਆ ਕਰਨਾ ਦੋਸਤੋ ਇਹਨੇ ਡੇਲੀ।
ਵੀਰੇ, ਥਣ ਥੁਣ ਬਹੁਤ ਚੰਗਾ, ਪਾਵਲਾ ਥਣ ਲੱਗਿਆ।
ਵੇਖ ਸਕਦੇ ਆ ਹਵਾਨਾ ਬਹੁਤ ਖੁੱਲਾ, ਵੇਖ ਸਕਦੇ ਆ ਪੂਰਾ ਉੱਪਰ ਤੋਂ ਲੈ ਕੇ ਥੱਲੇ ਤਾਈਂ ਚੌੜਾ ਹਵਾਨਾ ਦੋਸਤੋ, ਥਣ ਵੀ ਸੋਹਣਾ ਲੱਗਿਆ। ਬਾਕੀ ਦੋਸਤੋ ਬਹੁਤੇ ਵੀਰ ਨਾ ਇਹ ਥਣ ਦੀ ਡਿਮਾਂਡ ਕਰਦੇ ਹੁੰਦੇ ਆ, ਜਿਹੜਾ ਕਾਲਾ ਥਣ ਆ ਨਾ ਦੋਸਤੋ, ਉਹਨੂੰ ਬਿਮਾਰੀ ਕਹਿੰਦੇ ਆ, ਬਹੁਤ ਘੱਟ ਪੈਂਦੀ ਹੈ ਕਿ ਨਹੀਂ ਬਈ ਗੁਰਮੀਤ?
ਹਾਂ ਹਾਂ ਵੀਰੇ, ਸਹੀ ਗੱਲ ਆ, ਹਰੇਕ ਹੀ ਕਹਿੰਦਾ।
ਹਾਂ ਸਹੀ ਗੱਲ ਆ।
ਹਾਂ
ਤੇ ਵਾਕਈ ਦੋਸਤੋ ਬਾਕੀ ਵਹਿੜ ਦੋਸਤੋ ਸਾਰੀ ਚੰਗੀ ਹੈ, ਖੁੱਲਾ ਹਵਾਨਾ। ਤੇ ਦੋਸਤੋ ਇਹ ਤੁਹਾਨੂੰ ਕਹਿੰਦੇ ਹੁੰਦੇ ਆ ਵਪਾਰੀ ਵੀਰ ਵੀ ਚੰਗਾ ਗਿਣਦੇ ਆ ਜਿਹੜਾ ਕਾਲਾ ਕਾਲਾ ਥਣ ਹੋਵੇ ਨਾ। ਬਾਕੀ ਸਾਰੀ ਗੁਲਾਬੀ ਪਈ ਹੈ ਦੋਸਤੋ। ਤੇ ਬਾਕੀ ਉੱਤੋਂ ਗੱਲ ਕਰੀਏ ਦੋਸਤੋ, ਕੋਈ ਪੋਲੀ ਨਹੀਂ ਪਈ, ਬਿਲਕੁਲ ਰੀੜ੍ਹ ਦੀ ਹੱਡੀ ਵੀ ਸਿੱਧੀ ਆ ਗਾਂ ਵਾਂਗੂ। ਸੋਹਣਾ ਕੱਦ ਕਾਠ ਆ, ਵੇਲ ਲੈਂਥ ਦੀ ਚੰਗੀ ਆ।
ਜਾਨਵਰ ਤਾਂ ਵੀਰੇ ਵੈਸੇ ਆਪਣੇ ਵੈਸੇ ਵੀ ਤਕਰੀਬਨ ਡੇਲੀ ਸੇਲ ਹੋਈ ਜਾਂਦੇ ਆ।
ਠੀਕ ਆ,
ਇਹ ਫਿਰ ਆਪਦੇ ਮਨ ਦਾ ਸ਼ੌਂਕ ਦਾ ਕਿਤੇ ਤੇ ਵੀਡੀਓ ਬਣਾ ਕੇ ਚੈਨਲ ਤਾਂ ਮੰਨ ਕੇ ਲੈ, ਜਾਨਵਰ ਤਾਂ ਆਪਣੇ ਲਿੰਕ ਹੀ ਇੰਨੇ ਕੁ ਬਣ ਗਏ ਆ ਵੀ ਉਸ ਹਿਸਾਬ ਨਾਲ ਚੱਲੀ ਹੀ ਜਾਂਦੇ ਆ।
ਠੀਕ ਠੀਕ ਆ, ਠੀਕ ਆ,
ਪਰ ਅੱਜ ਫੇਰ ਵਿਕਦੀ ਇਹ ਵੀ ਸੀਗੀ, ਮੈਂ ਯਾਰ ਕੋਈ ਨਹੀਂ, ਮੈਨੂੰ ਰੀਝ ਹੀ ਪੂਰੀ ਕਰ ਲੈਣ ਦਿਓ।
ਠੀਕ ਆ, ਠੀਕ ਆ।
ਹਾਂ ਕੀ ਹਾਂ ਹਾਂ
ਤਾਂਹੀਓ ਕਾਫੀ ਦਿਨਾਂ ਤੋਂ ਮੈਂ ਅੱਗੇ ਸੋਚਿਆ ਵੀਰ ਨੇ ਕਾਫੀ ਦਿਨਾਂ ਤੋਂ ਸੱਦਿਆ ਤੇ ਠੀਕ ਆ। ਅੱਜ ਫੇਰ ਮੈਨੂੰ ਪਤਾ ਸੀ ਬਾਈ ਕੋਲੇ ਚੰਗਾ ਨਾਗ ਹੀ ਹੋਊ ਜਿਹੜਾ ਫੋਨ ਆਇਆ ਬਾਈ ਦਾ, ਤੇ ਵਾਕਿਆ ਹੀ ਦੋਸਤੋ ਜੋ ਆਏ ਤੇ ਰੂਹ ਖੁਸ਼ ਹੋ ਗਈ ਇੱਥੇ ਆ ਕੇ। ਵੇਲ ਲੈਂਥ ਦੀ ਗੱਲ ਕਰੀਏ ਦੋਸਤੋ, ਵੇਲ ਲੈਂਥ ਚੰਗੀ ਆ, ਕੱਦ ਕਾਠ ਸੋਹਣਾ, ਬਾਕੀ ਫੇਸ ਬਿਊਟੀ ਵੀ ਚੰਗੀ ਆ।
ਬਾਕੀ ਕੱਦ ਵੀਰੇ ਰਵਿੰਦਰ ਵੀਰੇ ਆ ਵੀ ਮੈਂ ਨਾਲ ਖੜ ਜਾਣਾ, ਕੱਦੋਂ ਕੋਈ ਛੋਟੀ ਨਹੀਂ, ਮੇਰਾ ਪੰਜ ਫੁੱਟ ਅੱਠ ਨੌਂ ਇੰਚ ਕੱਦ ਹੈ ਤੇ ਮੇਰੇ ਹਿਸਾਬ ਤੇ ਮੋਢੇ ਥੋੜੀ ਨਰਮ ਪੈਂਦੀ ਹੈ।
ਠੀਕ ਠੀਕ ਹੈ, ਠੀਕ ਹੈ।
ਹਾਂ, ਲੰਮੀ ਲੰਮੀ ਬਾਕੀ ਚੰਗੀ ਸਾਰੀ।
ਲਓ ਵੀ ਬਾਕੀ ਚਮਕਦੀ ਚਮਕ ਦੀ ਗੱਲ ਕਰੀਏ ਨਾ ਦੋਸਤੋ, ਐਂ ਲੱਗਦਾ ਜਿਵੇਂ ਵਿੱਚੋਂ ਚਮੜੀ ਜਗਦੀ ਹੁੰਦੀ ਐ, ਇਸ ਤਰ੍ਹਾਂ ਲੱਗਦੀ ਹੈ ਚਮੜੀ।
ਹਾਂ
ਵੇਖ ਸਕਦੇ ਆ, ਬਹੁਤ ਸੋਹਣੀ ਫੇਸ ਬਿਊਟੀ ਦੇ ਵਿੱਚ ਆ ਦੋਸਤੋ, ਚਮਕ ਦਮਕ ਬਹੁਤ ਆ, ਖੁੱਲਾ ਹਵਾਨਾ ਦੋਸਤੋ। ਅਰਮਾਨ ਆ ਬਾਈ ਦਾ ਦੋਸਤੋ ਵੀ ਤੀਹ ਲੀਟਰ ਆਪਾਂ ਦੁੱਧ ਇੱਥੋਂ ਚਵਾ ਕੇ ਦੇ ਦਿਆਂਗੇ ਜਿਹੜਾ ਵੀਰ ਸੌਦਾ ਕਰਦਾ, ਕਿ ਨਹੀਂ ਬਈ? ਇਹੀ ਇਹਨਾਂ ਗੱਲ।
ਹਾਂ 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 ਵੀਰੇ ਸੱਚ ਆ।
ਸੂਣ ਤੋਂ ਬਾਅਦ ਕਿੰਨੇ ਦਿਨਾਂ ਚ ਚਵਾ ਦਿਆਂਗੇ ਬਾਈ ਜੀ?
ਮੈਨੂੰ ਤਾਂ ਲੱਗਦਾ ਵੀਰੇ ਹਫਤੇ ਤੋਂ ਪਹਿਲਾਂ ਹੀ ਚਵਾ ਦਿਆਂਗੇ।
ਹਫ਼ਤੇ ਤੋਂ ਪਹਿਲਾਂ ਹੀ ਚਵਾ ਦਿਆਂਗੇ।
ਹਾਂ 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 ਦੱਸੀ ਜਾਂਦੀ ਹੈ ਵੀਰੇ ਆਪਾਂ ਨੂੰ।
ਠੀਕ ਆ। ਲਓ ਬਈ, ਸਹੀ ਗੱਲ ਆ, ਸਹੀ ਗੱਲ।
ਆਪਾਂ ਕੌਣ ਚੋਣ ਵਾਲੇ, ਇਹਨੇ ਚੋਣਾ, ਇਹਨੂੰ ਚੋਣਾ ਆਪਾਂ।
ਬਾਕੀ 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 ਦੋਸਤੋ ਤੁਸੀਂ ਅਨੁਮਾਨ ਲਾਉਣਾ, ਕਿਉਂਕਿ ਹਵਾਨੇ ਨਹੀਂ ਤੁਸੀਂ ਜੱਜਮੈਂਟ ਲਾਉਣੀ ਆ, ਕਿਉਂਕਿ ਅਸੀਂ ਚੀਜ਼ ਵੇਚਣੀ ਆ, ਬਾਈ ਨੇ ਵੇਚਣੀ ਆ। ਮੇਰਾ ਅਨੁਮਾਨ ਆ ਦੋਸਤੋ ਜਿੱਥੋਂ ਤਾਈਂ ਵੀ ਜਿਹੜੇ ਹਿਸਾਬ ਨਾਲ ਤੱਕ ਆ ਦੋਸਤੋ ਹਵਾਨੇ ਦੀ, ਵੀ ਅਨੁਮਾਨ ਵੀ ਤੀਹ ਪੈਂਤੀ ਲੀਟਰ ਦੋਸਤੋ ਇਹਨੇ ਆਰਾਮ ਨਾਲ ਨਾਰਮਲ ਦੁੱਧ ਤੇ ਮੰਨ ਗਏ ਤਾਂ ਦੇਣੀ ਆ।
ਆ ਵੇਨਜ਼ ਵੇਖ ਵੀਰੇ, ਆ ਦੁੱਧ ਦੀਆਂ ਨਿਸ਼ਾਨੀਆਂ ਹੀ ਆ।
ਬਾਕੀ ਹਵਾਨੇ ਦੀ ਗੱਲ ਕਰ ਲਈਏ ਦੋਸਤੋ, ਧੁੰਨੀ ਤੋਂ ਸਟਾਰਟ ਕਰੀ ਬੈਠੀ ਆ ਤੇ ਖੁੱਲਾ ਹਵਾਨਾ ਦੋਸਤੋ, ਮਗਰਲੇ ਪਾਸਿਓਂ ਵੇਖੋਗੇ ਤਾਂ ਵੀ, ਜੇ ਅਗਲੇ ਪਾਸਿਓਂ ਵੇਖੋਗੇ ਤਾਂ ਵੀ। ਗੈਬੂ ਥਣਾਂ ਦਾ ਬਹੁਤ ਸੋਹਣਾ, ਤੇ ਤੋਰ ਕੇ ਤੁਹਾਨੂੰ ਵਿਖਾਉਣੇ ਆ। ਲੈ ਵੀ ਗੁਰਮੀਤ ਤੋਰ ਲਈ।
ਹਾਂ ਬਾਹਰ ਹੀ ਕਰਕੇ
ਲਓ ਬਈ ਹਵਾਨੇ ਦੀ ਨਿਗਾਹ ਮਾਰੋ, ਬਹੁਤ ਸੋਹਣਾ ਹਵਾਨਾ ਤਿਆਰ ਕੀਤਾ ਕਰਮ ਵਾਲੀ ਨੇ ਦੋਸਤੋ। ਇੱਥੇ ਆਉਂਗੇ ਤਾਂ ਰੂਹ ਖੁਸ਼ ਹੋ ਜੂ ਦੋਸਤੋ। ਵੇਖ ਸਕਦੇ ਆ ਬਹੁਤ ਸੋਹਣਾ ਹਵਾਨਾ ਤਿਆਰ ਕੀਤਾ ਹੋਇਆ, ਸੋਹਣਾ ਕੱਦ ਕਾਠ ਆ ਦੋਸਤੋ, ਕੋਈ ਲਿੱਸੀ ਲਾਵੀਂ ਨਹੀਂ ਦੋਸਤੋ, ਬਹੁਤ ਸੋਹਣੀ ਰਾਜੀ ਆ ਵੈੜ।
ਚਮਕ ਵੇਖ ਵੀਰੇ ਤੇ ਚਾਲ ਚੂਲ ਦੇਖ, ਅਗਲਾ ਕਹਿ ਦਿੰਦਾ ਘੋੜੀ ਤੇ ਹੈ ਹੀ ਘੋੜੀ ਹੈ।
ਚਮਕ ਵੇਖੋਗੇ ਨਾ ਦੋਸਤੋ ਐਂ ਸਹੀ ਗੱਲ ਵਾਕਈ ਦੋਸਤੋ, ਐਂ ਲੱਗਦਾ ਜਿਵੇਂ ਚਮੜੀ ਜਗਦੀ ਹੁੰਦੀ ਹੈ ਨਾ ਇਹਦੀ, ਇੰਨੀ ਚਮਕ ਦਮਕ ਆ ਦੋਸਤੋ।
ਰੇਸ਼ਮੀ ਕੱਪੜੇ ਵਰਗੀ ਚਮਕ ਹੈ ਵੀਰੇ।
ਸਹੀ ਗੱਲ ਆ, ਬਹੁਤ ਸੋਹਣੀ ਫੇਸ ਬਿਊਟੀ ਦੇ ਵਿੱਚ ਆ, ਬਿਲਕੁਲ ਗਾਜ ਵਾਂਗੂ ਰੀੜ੍ਹ ਦੀ ਹੱਡੀ ਸਿੱਧੀ ਆ, ਉੱਤੇ ਫੱਟੀ ਰੱਖੋਗੇ ਨਾ ਬਿਲਕੁਲ ਫੱਟੀ ਦੇ ਨਾਲ ਲੱਗਦੀ ਜਾਊਗੀ ਦੋਸਤੋ, ਮਗਰ ਤੋਂ ਲੈ ਕੇ ਧੌਣ ਤਾਈਂ। ਵੇਖ ਸਕਦੇ ਆ ਬਹੁਤ ਸੋਹਣਾ ਹਵਾਨਾ ਤਿਆਰ ਕੀਤਾ ਹੋਇਆ, ਰੂਹ ਖੁਸ਼ ਹੁੰਦੀ ਹੈ ਦੋਸਤੋ ਜਦੋਂ ਕਦੇ ਇਹੋ ਜਿਹਾ ਪਸ਼ੂ ਮੱਥੇ ਲੱਗਦਾ। ਵੇਖ ਸਕਦੇ ਆ ਬਹੁਤ ਸੋਹਣਾ ਥਣ ਲੱਗਿਆ ਕਰਮ ਵਾਲੀ ਨੂੰ, ਮੁੱਠੀ ਚਵਾਈ ਵਾਲਾ।
ਲੈ ਵੀ ਗੁਰਮੀਤ, ਰੇਟ ਦੱਸਦੀ ਇਹਦਾ ਕੀ ਕਰਨਾ ਤੇ ਦੱਸੀ ਜਾਇਜ਼ ਜਿਹਾ ਹੀ, ਕੋਈ ਬਹੁਤਾ ਫਰਕ ਨਾ ਪਵੇ, ਕਿਉਂਕਿ ਜਮਾਂ ਜਾਇਜ਼ ਹੀ ਦੱਸ।
ਜਮਾਂ ਹੀ ਜਾਇਜ਼ ਦੱਸ ਕੇ ਵੀਰੇ, ਡੇਢ ਲੱਖ ਰੁਪਏ ਦੀ ਵੈਟ ਦੇ ਦੇਂਗੇ ਵੀਰੇ।
ਡੇਢ ਲੱਖ ਦੀ ਦੇ ਦਿਆਂਗੇ।
ਹਾਂ ਹਾਂ ਹਾਂ,
ਠੀਕ ਆ, ਤੇ ਕੋਈ ਥੋੜਾ ਬਹੁਤਾ ਮਾਨਤਾਨ?
ਆਪਣੀ ਆਦਤ ਹੀ ਨਹੀਂ ਜਿਹੜਾ ਬੰਦਾ ਆਪਾਂ ਨੂੰ ਫੋਨ ਲਾ ਲਿਆ ਆਪਣੇ ਤੋਂ ਮਾਨਤਾਨ ਨਾ ਹੋਵੇ ਉਹਦਾ ਵੀਰੇ।
ਠੀਕ ਆ, ਠੀਕ।
ਹਾਂ, ਮਾਨਤਾਨ ਕਰਾਂਗੇ, ਪਰ ਵੈਟ ਦਾ ਭਾਅ ਤੂੰ ਦੱਸ ਦੇ ਵੀ ਜਾਇਜ਼ ਹੈ ਜਾਂ ਕਿਵੇਂ।
ਨਹੀਂ, ਸਹੀ ਗੱਲ ਆ।
ਹਾਂ।
ਮੇਰਾ ਤਾਂ ਕਹਿਣਾ ਦੋਸਤੋ, ਜਿੱਥੇ ਤੁਸੀਂ ਦੋ ਸਾਂਭਦੇ ਆ ਨਾ, ਇੱਕ ਸਾਂਭ ਲਓ, ਦੋਵਾਂ ਜਿੰਨਾ ਦੁੱਧ ਇੱਕ ਹੀ ਦੇ ਦੂਗੀ ਦੋਸਤੋ। ਜੇ ਗੱਲ ਕਰੀਏ ਰੇਟ ਭਾਵਾਂ ਦੀ, ਬਾਈਆਂ ਦਾ ਦੋਵਾਂ ਜਿੰਨਾ ਲੱਗੇ ਤੁਹਾਨੂੰ, ਤੇ ਠੀਕ ਹੈ ਨਾ। ਗਾਂ ਨਹੀਂ ਵੇਖੀਏ, ਮੈਂ ਨਹੀਂ ਆਂਦਾ ਵੀ ਜ਼ਿਆਦੇ ਆ ਦੁੱਧ, ਕਿਉਂਕਿ ਡਰਮ ਦੁੱਧ ਦਾ ਥੋੜਾ ਨਹੀਂ ਹੁੰਦਾ ਦੋਸਤੋ। ਜੇ ਚਾਰਾਂ ਥੱਲੋਂ ਡਰਮ ਦੁੱਧ ਦਾ ਕੱਢਿਆ ਤੇ ਇਹਨੇ ਇੱਕ ਨਹੀਂ ਕੱਢ ਦੇਣਾ ਦੋਸਤੋ। ਰੇਟ ਬਿਲਕੁਲ ਜਾਇਜ਼ ਆ। ਜਿਹੜੇ ਵੀਰ ਦੇ ਪਸੰਦ ਹੋਵੇ ਦੋਸਤੋ, ਤੇ ਬਾਈ ਦਾ ਨੰਬਰ ਸਕਰੀਨ ਤੇ ਚੱਲ ਰਿਹਾ, ਇਸ ਨੰਬਰ ਤੇ ਸੰਪਰਕ ਕਰ ਲਓ। ਤੇ ਜਿਹੜੇ ਭਰਾ ਨੇ ਦੋਸਤੋ ਇਦਾਂ ਦੀ ਵੀਡੀਓ ਬਣਾਉਣੀ ਹੋ, ਕੋਈ ਪਸ਼ੂ ਸੇਲ ਕਰਨਾ ਹੋਵੇ ਦੋਸਤੋ, ਤੇ ਮੇਰਾ ਨੰਬਰ ਦੋਸਤੋ ਸਕਰੀਨ ਦੇ ਹੇਠਲੇ ਪਾਸੇ ਚੱਲ ਰਿਹਾ, ਮੇਰੇ ਨਾਲ ਸੰਪਰਕ ਕਰ ਸਕਦੇ ਆ। ਤੇ ਵੀਡੀਓ ਨੂੰ ਸ਼ੇਅਰ ਕਰ ਦਿਆ ਕਰੋ ਸੱਜਣੋ। ਮਿਲਦੇ ਆ ਆਉਣ ਵਾਲੀ ਨਵੀਂ ਵੀਡੀਓ ਨਾਲ।